ਕੀ ਕਹਿਣਾ ਚਾਹੋਗੇ? ਪਰਿਵਾਰ ਵੱਲੋਂ ਦੋਸ਼ ਲੱਗੇ ਵੀ ਤੁਹਾਡੇ ਬੱਚੇ ਨੇ ਜਿਹੜਾ ਨਸ਼ਾ ਲਾ ਕੇ ਮੁੰਡੇ ਨੂੰ ਟੀਕਾ ਲਾ ਕੇ ਮਾਰਿਆ ਜੀ। ਮਾਤਾ ਜੀ, ਪਰਿਵਾਰ ਵੱਲੋਂ ਦੋਸ਼ ਹੈ ਵੀ ਤੁਹਾਡੇ ਬੱਚੇ ਨੇ ਜਿਹੜਾ ਇਹਨਾਂ ਦਾ ਨੌਜਵਾਨ ਨੂੰ ਟੀਕਾ ਲਾ ਕੇ ਮਾਰਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਆਨੇ ਆ ਵੀ ਸਾਨੂੰ ਉਹਦਾ ਦੁੱਖ ਬੜਾ ਸੀ, ਬੜਾ ਦੁੱਖ ਸੀ, ਸਾਡਾ ਉਹ ਪੁੱਤ ਸੀ। ਅਸੀਂ ਨਹੀਂ ਆਂਦੇ ਜੇ ਸਾਡੇ ਕੋਲ ਘਰ ਗੱਲ ਕਰਦਾ, ਅਸੀਂ ਇਹਨਾਂ ਨੂੰ ਆਪ ਆਣ ਕੇ ਦੱਸ।
ਤੁਸੀਂ ਇਹ ਕਿੰਨਾ ਚਿਰ ਹੋ ਗਿਆ ਤੁਹਾਡੇ ਮੁੰਡੇ ਨੂੰ ਇਹ ਨਸ਼ਾ ਕਰਦੇ ਨੂੰ?
ਕਿੰਨਾ ਚਿਰ ਹੋ ਗਿਆ? 2 ਸਾਲ ਹੋ ਗਏ, 2 ਸਾਲ।
ਅਸੀਂ ਤਾਂ ਇੱਥੇ ਮਿਹਨਤ ਤਰਲਾ ਕਰਨ ਆਏ ਹਾਂ।
ਅਸੀਂ ਤੇ ਨਾ, ਅਸੀਂ ਇਹਨਾਂ ਦਾ, ਸਾਨੂੰ ਬੜਾ ਦੁੱਖ ਆਇਆ ਉਹ ਮੁੰਡੇ ਮਰੇ ਦਾ ਬਹੁਤ। ਮੈਨੂੰ ਜਿੰਨਾ ਆਪਦੇ ਪੁੱਤਾਂ ਦਾ ਦੁੱਖ, ਮੈਨੂੰ ਇੰਨਾ ਦੁੱਖ ਆ ਤੇ ਪਰ ਮੈਨੂੰ ਜੇ ਪਤਾ ਹੁੰਦਾ, ਮੈਂ ਅੱਗੇ ਕਿਤੇ ਇਹਨਾਂ ਦੇ ਘਰ ਨਹੀਂ ਆਈ, ਮੈਂ ਆਪ ਆਣ ਕੇ ਦੱਸ ਜਾਂਦੀ।
ਕੀ ਨਾਂ ਤੁਹਾਡੇ ਬੇਟੇ ਦਾ ਜੀ?
ਕੁਲਵਿੰਦਰ ਆ। ਮੈਂ ਆਪ ਆਣ ਕੇ ਦੱਸ ਜਾਂਦੀ, ਅਸੀਂ ਕਿਤੇ ਉਹਦੇ ਦੁਖੀ ਸਾਂ।
ਤੇ ਹੁਣ ਕਿੱਥੇ ਤੁਹਾਡਾ ਬੇਟਾ?
ਹੁਣ ਉਹ ਘਰੋਂ ਸਰਪੰਚ ਦੇ ਕਮਾਦ ਛਾਂਗਣ ਗਏ ਸੀ, ਸਰਪੰਚ ਦਾ ਗੁੜ ਕੱਢਦੇ ਸੀ। ਕੱਲ ਵੀ ਕੱਢਦੇ ਸੀ, ਅੱਜ ਵੀ ਕੱਢਦੇ ਸੀ। ਅਸੀਂ ਮਿਹਨਤ ਕਰਦੇ ਹਾਂ, ਮੈਂ ਮਿਹਨਤ ਕਰਦੀ ਹਾਂ। ਉਹ ਵੀ ਪੁੱਤ ਸੀ, ਮੇਰਾ ਪੁੱਤ ਸੀ ਉਹ ਵੀ। ਮੈਂ ਇਹ ਨਹੀਂ ਆਂਦੀ ਕਿ ਮੇਰਾ ਪੁੱਤ ਨਹੀਂ, ਮੇਰਾ ਪੁੱਤ ਜੋ ਜਾਓ ਤੇ ਹੋ ਜਾਓ, ਪਰ ਮੈਂ ਇਹ ਗੱਲ ਆਨੀ ਆ ਭਈ ਮੈਂ ਬੜੀ ਔਖੀ ਆ, ਬੜੀ ਔਖੀ ਆ। ਜਿਨ੍ਹਾਂ ਦੇ ਪੁੱਤ ਅਮਲੀ ਆ ਨਾ, ਮਾਵਾਂ ਬੜੀਆਂ ਔਖੀਆਂ ਵਾ ਪੁੱਤ, ਬੜੀਆਂ ਔਖੀਆਂ ਮਾਵਾਂ।
ਕੀ ਨਾਮ ਵੀਰ ਜੀ ਤੁਹਾਡਾ?
ਵੀਰ ਜੀ, ਮੇਰਾ ਕਾਲਾ ਸਿੰਘ ਮੇਰਾ ਨਾਮ, ਪਿੰਡ ਮੇਰਾ ਰਤੋਕੇ ਆ ਜੀ।
ਤੇ ਕੀ ਘਟਨਾ ਵਾਪਰੀ ਹੈ?
ਵੀਰ ਜੀ, ਇਹ 4 ਤਰੀਕ ਦੀ ਗੱਲ ਆ, ਭਰਾ ਮੇਰਾ ਨਾ ਡਿਊਟੀ ਕਰਦਾ ਹੈ ਪਾਣੀਪਤ ਆ। ਉੱਥੋਂ 1 ਤਰੀਕ ਨੂੰ ਆਇਆ, ਵੋਟਾਂ ਪਾਉਣ ਆਇਆ ਵਾ। ਤੇ ਸਾਡੇ ਪਿੰਡ ਦੇ ਮੁੰਡੇ, ਦੋ ਪਿੰਡ ਦੇ ਮੁੰਡੇ ਉਹਦੇ ਨਾਲ ਯਾਰੀ ਹੋਈ ਨਸ਼ੇੜੀ ਹੈ, ਤੇ ਇਹਨੂੰ ਨਾਲ ਲੈ ਗਏ ਆ। ਇਹ ਤੋਂ ਪੈਸੇ ਪੂਸੇ ਹੈਗੇ, ਇਹਨੂੰ ਨਾਲ ਲੈ ਗਏ ਆ। ਤੇ ਉਹਨਾਂ ਸਭ ਤੋਂ ਇਹਨਾਂ ਸਮੈਕ ਲਈ, ਮੁੜ ਕੇ ਇਹਨਾਂ ਟੀਕੇ ਲਾਏ, ਰਾਹ 'ਚ ਟੀਕੇ ਲਾਏ ਆ। ਜਿਹੜਾ ਭਰਾ ਮੇਰਾ ਸੀ, ਉਹਨੂੰ ਤੋਂ ਟੀਕਾ ਨਹੀਂ ਝੱਲਿਆ ਗਿਆ, ਇਹ ਸੁੱਟ ਕੇ ਮੁੜ ਕੇ ਭੱਜ ਗਏ ਆ ਜੀ। ਹਾਂ, ਮੇਰੀ
ਤੁਹਾਡੇ ਭਰਾ ਦਾ ਨਾਂ ਕੀ?
ਗੁਰਜੀਤ ਸਿੰਘ ਨਾਂ ਉਹਦਾ ਜੀ।
ਤੇ ਨਾਲ ਕਿਹੜੇ ਬੰਦੇ ਸੀ?
ਨਾ ਪਿੰਡ ਦੇ ਦੋ ਮੁੰਡੇ। ਪਹਿਲਾਂ ਇਹ ਆਖਿਆ ਵੀ ਇਹ ਇਕੱਲਾ ਹੀ ਆ ਹੈ, ਵੀ ਇਹ ਇਕੱਲਾ ਵਾ, ਵੀ ਇਕੱਲੇ ਟੀਕਾ ਲਾਇਆ। ਮੁੜ ਕੇ ਸਾਨੂੰ ਅਸੀਂ ਕੈਮਰੇ ਵੇਖੇ, ਵੀਡੀਓ ਵੇਖੀਆਂ ਵਾ, ਤੇ ਉਹ 'ਚ ਦੋ ਬੰਦੇ ਸ਼ਾਮਲ ਹੋਏ ਆ ਹੈ। ਮੁੜ ਕੇ ਅਸੀਂ ਆਪਣੀ ਕਾਰਵਾਈ ਕੀਤੀ ਹੈ, ਸਰਕਾਰ ਉਹਨਾਂ ਦੇ ਇੱਕ ਨਾਂ ਧਰਮਿੰਦਰ ਸਿੰਘ ਹੈ, ਇੱਕ ਨਾਂ ਰਣਜੀਤ ਸਿੰਘ ਹੈ ਜੀ।
ਉਹਨਾਂ ਦੇ ਨਾਂ ਕੀ ਹੈ? ਤੇ ਸ਼ਿਕਾਇਤ ਕੀਤੀ ਤੁਸੀਂ?
ਹਾਂ, ਸ਼ਿਕਾਇਤ ਕੀਤੀ ਆ ਜੀ, ਥਾਣੇ ਕੀਤੀ ਸ਼ਿਕਾਇਤ ਕੀਤੀ ਆ।
ਤੇ ਕੀ ਉਹਨਾਂ ਵੱਲੋਂ ਕਿਹਾ?
ਉਹਨਾਂ ਦੀ ਸਾਨੂੰ ਕੋਈ ਨਹੀਂ, ਕਹਿੰਦੇ ਵੀ ਜਦੋਂ ਤੁਸੀਂ ਉਹਨੂੰ ਘਰੇ ਖਾਣਾ ਨਹੀਂ ਉਹਦਾ, ਤੁਸੀਂ ਮੁਲਾਜ਼ਾ ਕਰਾਉਣਾ ਹੈ ਨਾ। ਸਰ, ਸਾਨੂੰ ਇਹਦੇ ਕਿਸੇ ਗੱਲ ਦਾ ਪਤਾ ਨਹੀਂ, ਅਸੀਂ ਵੀ ਇਕੱਲੇ ਟੀਕਾ ਲਾਇਆ, ਅਸੀਂ ਤਾਂ ਲੈ ਗਏ ਆ। ਮੈਂ ਕਿਹਾ ਸਾਨੂੰ ਇਹ ਗੱਲ ਦਾ ਪਤਾ ਹੁੰਦਾ ਤੇ ਅਸੀਂ ਤੁਹਾਨੂੰ ਇਹਦੀ ਲਾਸ਼ ਦੇ ਦਿੰਦੇ, ਤੁਸੀਂ ਆਪਦੀ ਕਾਰਵਾਈ ਕਰਦੇ ਜੀ। ਉਹ ਕਹਿੰਦਾ ਵੀ ਨਹੀਂ, ਮੈਂ ਥਾਣੇ ਵੀ ਗਿਆ, ਮੈਂ ਜੀ ਕੋਈ ਐਸਐਚਓ ਸੀ, ਉਹਨੇ ਮੇਰੀ ਕੋਈ ਸੁਣੀ ਨਹੀਂ, ਕਹਿੰਦਾ ਵੀ ਨਹੀਂ, ਹੁਣ ਕੋਈ ਕਾਰਵਾਈ ਨਹੀਂ ਹੋਣੀ।
ਜਿਹੜੀ ਤੁਸੀਂ ਥਾਣੇ ਦੇ ਵਿੱਚ ਵੀਡੀਓ ਬਣਾਈ, ਉਹ ਕੀ ਘਟਨਾ ਹੋਈ ਆ?
ਉਹ ਮੇਰੇ ਪਿੰਡ ਦਾ ਮੁੰਡਾ ਸੀ ਸਰਦਾਰ ਸੀ ਮੇਰਾ ਮੁੰਡਾ, ਉਹਨੇ ਮੈਨੂੰ ਭੇਜਿਆ, ਕਹਿੰਦਾ ਤੁਹਾਡੀ ਸਵੇਰੇ ਫੋਨ ਆਇਆ, ਤੂੰ ਉੱਥੇ ਜਾ ਕੇ ਦਰਖਾਸਤ ਲਿਖਾ ਕੇ ਆ। ਮੈਂ ਉੱਥੇ ਐਸਐਚਓ ਨੂੰ ਮਿਲਿਆ ਵਾਂ, ਉਹਨੂੰ ਇਹੋ ਆਖਿਆ ਮੈਂ ਕਿਹਾ ਮੇਰਾ ਭਰਾ ਟੀਕਾ ਲਾ ਕੇ ਮਰਿਆ ਵਾ, ਟੀਕਾ ਲਾ ਕੇ ਮਰਿਆ ਵਾ ਤੇ ਨਾਲ ਪਿੰਡ ਦੇ ਦੋ ਮੁੰਡੇ। ਤੇ ਕਹਿੰਦਾ ਦਰਖਾਸਤ ਕਿਉਂ ਦਿੱਤੀ? ਮੈਂ ਕਿਹਾ ਜੀ ਮੈਂ ਦਰਖਾਸਤ ਅਸੀਂ ਕਿਉਂ ਪਹਿਲਾਂ ਦਿੱਤੀ ਵੀ ਅਸੀਂ ਵੀ ਇਹਨੇ ਇਕੱਲੇ ਟੀਕਾ ਲਾਇਆ ਵਾ। ਮੁੜ ਕੇ ਸਾਨੂੰ ਪਤਾ ਲੱਗਿਆ ਵੀ ਇਹ ਦੋ ਬੰਦੇ ਤਿੰਨ ਹੀ ਟੀਕਾ ਲਾਇਆ ਵਾ। ਮੁੜ ਕੇ ਅਸੀਂ ਦਰਖਾਸਤ ਨੂੰ ਉਹਨੇ ਸੁਣੀ ਨਹੀਂ, ਕਹਿੰਦਾ ਕੋਈ ਕਾਰਵਾਈ ਨਹੀਂ ਹੋਣੀ, ਰਮਾਨ ਆਪਦੇ ਘਰੇ ਬਹੋ ਜੀ। ਤਾਂ ਅਸੀਂ ਮੁੜ ਕੇ ਮੈਨੂੰ ਗੁੱਸਾ ਆ ਗਿਆ, ਮੈਂ ਉੱਥੇ ਬਾਹਰ ਵੀਡੀਓ ਪਾਉਣ ਲੱਗ ਪਿਆ ਵੀ ਮੇਰਾ ਭਰਾ ਟੀਕਾ ਲਾ ਕੇ ਮਰ ਗਿਆ ਵਾ, ਇਹ ਪੁਲਿਸ ਮੇਰੀ ਇਹ ਕੋਈ ਸੁਣਵਾਈ ਨਹੀਂ ਕਰਦੀ। ਇਸੇ ਗੱਲ ਤੋਂ ਮੁੜ ਕੇ ਮੈਂ ਉੱਥੇ ਇੱਕ ਇਹਨਾਂ ਗੁੰਡਾ ਰੱਖਿਆ ਸੀ ਹੋਇਆ ਪੁਲਿਸ ਵਾਲਿਆਂ ਨੇ, ਉਹ ਮੇਰੇ ਕਦੀ ਮੇਰੇ ਆਫ ਨੇ ਕਦੀ ਆਫ ਨੇ, ਮੇਰਾ ਮੋਬਾਈਲ ਵੀ ਖੋਹਣ ਫਿਰਦਾ ਮੇਰੇ, ਉਹਨੇ ਧੱਫੇ ਧੱਫੇ ਮਾਰਿਆ ਜੀ ਹੈ। ਉੱਥੋਂ ਮੁੜ ਕੇ ਮੈਂ ਭੱਜ ਕੇ ਮੈਂ ਆਪਦੇ ਪਿੰਡ ਆ ਗਿਆ। ਮੁੜ ਕੇ ਪਿੰਡ ਦੇ ਬੰਦੇ ਮੋਹਤਬਾਰ ਮੈਂ ਇਹਨਾਂ ਨੂੰ ਮਿਲਿਆ ਮੁਲਿਆ, ਇਹ ਮੁੜ ਕੇ ਮੇਰੇ ਨਾਲ ਨਾਲ ਗਏ ਆ। ਹਾਂਜੀ, ਆਹ ਗੱਲਬਾਤ ਹੋਈ ਆ।
ਥਾਣੇ 'ਚ ਕੁੱਟਮਾਰ ਕੀਤੀ ਤੁਹਾਡੀ?
ਨਹੀਂ ਨਹੀਂ ਨਹੀਂ, ਕੁੱਟ ਮਾਰੇ ਤਾਂ ਹੱਥੋਂ ਪਾਈ ਪਏ ਆ, ਹੱਥੋਂ ਪਾਈ ਗਿਆ। ਮੇਰਾ ਮੋਬਾਈਲ ਫੋਨ ਫੜਦਾ, ਮੈਂ ਇੱਥੇ ਵੀਡੀਓ ਬਣਾਉਂਦਾ, ਮੇਰਾ ਮੋਬਾਈਲ ਫੋਨ ਫੜਦਾ, ਮੈਂ ਨਹੀਂ ਫੋਨ ਤਾਂ ਮੋਬਾਈਲ।
ਹੁਣ ਕੋਈ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਮੰਗਦੇ ਜੀ, ਮੇਰਾ ਭਰਾ ਟੀਕਾ ਲਾ ਕੇ ਮਰਿਆ, ਨਾਲ ਦੋ ਪਿੰਡ ਦੇ ਮੁੰਡੇ ਆ ਜੀ, ਉਹਨਾਂ ਨੂੰ ਫੜ ਕੇ ਜੇਲ੍ਹ 'ਚ ਦੋ। ਇਨਸਾਫ ਸਾਡਾ ਇਹੋ ਹੀ ਆ ਵੀ ਜਾਂ ਹੁਣ ਗਾਂਹ ਕੋਈ ਹੋਰ ਨਾ ਇਹੋ ਜਿਹਾ ਮੌਕਾ ਬਣ ਜੀ ਹੁਣ।
ਤੁਹਾਡਾ ਭਰਾ ਵਿਆਹਿਆ ਸੀ?
ਹਾਂਜੀ, ਵਿਆਹ ਹੈ ਜੀ ਇਹ ਜੀ ਹਾਂ।
ਕੋਈ ਬੱਚਾ ਹੈ ਸੀ?
ਨਹੀਂ, ਬੱਚਾ ਨਹੀਂ, 5 ਸਾਲ ਵਿਆਹ ਨੂੰ ਹੋ ਗਏ ਜੀ।
ਕਿੰਨੀ ਕੁ ਉਮਰ ਸੀ?
ਉਮਰ ਤਾਂ ਹੈਗੀ 36 ਸਾਲ ਦੀ ਉਮਰ ਹੀ ਹੈ ਜੀ।
ਕਿੰਨਾ ਕੁ ਨਸ਼ਾ ਵਿਕਦਾ ਤੁਹਾਡੇ ਏਰੀਏ 'ਚ?
ਬਹੁਤ ਜ਼ਿਆਦਾ ਜੀ, ਸਾਡੇ ਜੀ ਭਾਵੇਂ ਇੱਥੇ ਟਰੱਕ ਭਰ ਲਓ ਜੀ, ਇੰਨਾ ਨਸ਼ਾ ਵੇਚਦਾ ਸਾਡੇ ਪਿੰਡ, ਸਾਰੇ ਪਿੰਡਾਂ 'ਚ ਨਸ਼ਾ ਵੇਚਦਾ ਜੀ ਹੈ। ਇੱਥੇ ਕੋਈ ਨਹੀਂ ਕਾਬੂ ਜੀ, ਇੱਥੇ ਪੁਲਿਸ ਹੀ ਨਸ਼ਾ ਮੰਗਵਾਉਂਦੀ ਹੈ ਜੀ। ਹਾਂ, ਸਾਡੀ ਕੋਈ ਮੇਰੀ ਇਹੋ ਬੇਨਤੀ ਸੀਐਮ ਸਾਹਿਬ ਨੂੰ ਵੀ ਨਸ਼ਾ ਬੰਦ ਕਰਵਾ ਦੇ, ਸਾਨੂੰ ਇਨਸਾਫ ਦਵਾ ਦੇ, ਸਾਨੂੰ ਕੋਈ ਕਿਸੇ ਕੁਛ ਨਹੀਂ ਚਾਹੀਦਾ ਸਾਨੂੰ। ਉਹ ਸਾਡੇ ਪਿੰਡ ਦੇ ਮੁੰਡੇ ਆ ਜੀ, ਮੇਰਾ ਭਰਾ ਮਾਰ ਕੇ ਸੁੱਟ ਗਿਆ, ਸਾਨੂੰ ਫੋਨ ਲਾਉਂਦੇ, ਅਸੀਂ ਮਾੜੀ ਮੋਟੀ ਉਹਦੀ ਕੇਅਰ ਕਰਦੇ, ਅਸੀਂ ਹਸਪਤਾਲ ਲੈ ਜਾਂਦੇ, ਉਹਨੂੰ ਬਚਾ ਲੈਂਦੇ ਉਹਨੂੰ ਜੀ। ਹੈਂ, ਸਾਡੇ ਉਹ ਵੀ ਚਲੋ ਸਾਨੂੰ ਵੀ ਦੱਸ ਦਿੰਦੇ ਵੀ ਆਹ ਗੱਲਬਾਤ ਬਣੀ, ਅਸੀਂ ਆਪਦਾ ਮੌਕਾ ਸਾਂਭ ਲੈਂਦੇ, ਜੋ ਸਾਡੇ ਕਰਮਾਂ ਸਾਨੂੰ ਮਿਲ ਜਾਂਦਾ ਜੀ। ਉਹ ਤੇ ਮਾਰ ਕੇ ਸੁੱਟ ਗਏ ਆ, ਕਾਲੇ ਮਾਹ ਟੀਕੇ ਲਾਏ ਆ, ਇੱਥੇ ਮੁੜ ਕੇ ਖਤਮ ਹੋ ਗਿਆ, ਮੁੜ ਕੇ ਚੁੱਕ ਕੇ ਮੁੜ ਕੇ ਆਹ ਪੈਲੀ ਮਾਰ ਗਿਆ ਜੀ। ਉਹ ਤੇ ਮੁੜ ਕੇ ਸਾਨੂੰ ਸਵੇਰੇ ਪਤਾ ਲੱਗਾ ਆਹ ਗੱਲ ਬਣ ਗਈ ਜੀ।
ਬਾਪੂ ਜੀ, ਕੀ ਨਾਮ ਤੁਹਾਡਾ?
ਨਿਰਮਲ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਰਤੋ ਕਹਿੰਦੇ ਜੀ।
ਕੀ ਘਟਨਾ ਹੋਈ ਹੈ ਕੱਲ?
ਇਹ ਘਟਨਾ ਹੋਈ ਆ ਜੀ, ਮੇਰੇ ਬੱਚੇ ਨੂੰ ਸੱਦ ਕੇ ਲੈ ਗਏ ਆ ਇਹਨਾਂ ਨੇ, ਮੁੰਡਿਆਂ ਨੇ ਟੀਕਾ ਲਾ ਕੇ ਮਾਰਤਾ ਜੀ। ਸਾਨੂੰ ਕੋਈ ਸੁਨਾਬ ਨਹੀਂ ਗਿਆ ਥਾਣੇ ਕੋਲ, ਸਾਡੀ ਕੋਈ ਸੁਣਾਈ ਨਹੀਂ ਹੋਈ। ਅਸੀਂ ਲੁੱਟੇ ਗਏ ਜੀ, ਅਸੀਂ ਮਾਰੇ ਗਏ, ਕੋਈ ਸਾਡੀ ਸੁਣਾਈ ਨਹੀਂ ਹੋਈ। ਸਾਡਾ ਬੱਚਾ ਮਾਰਿਆ ਗਿਆ, ਸਾਨੂੰ ਸੁਣਾਈ ਮਿਲਣੀ ਚਾਹੀਦੀ ਆ।
ਬਾਪੂ ਜੀ, ਦੇਖਿਆ ਜਾਵੇ ਸਰਕਾਰਾਂ ਦੇ ਵਾਅਦਾ ਕਰ ਰਹੀਆਂ ਵੀ ਨਸ਼ਾ ਮੁਕਤ ਹੋ ਗਿਆ, ਕਿੰਨਾ ਕੁ ਨਸ਼ਾ ਵਿਕਦਾ ਤੁਹਾਡੇ ਏਰੀਏ 'ਚ?
ਨਸ਼ਾ ਸਾਡੇ ਇੰਨਾ ਵਿਕਦਾ ਵਾ, ਕੋਈ ਲੇਖਾ ਹੀ ਨਹੀਂ। ਅਸੀਂ ਬਰਬਾਦ ਹੋ ਗਏ, ਸਾਡਾ ਪੁੱਤ ਮਾਰਿਆ ਗਿਆ। ਨਸ਼ੇ ਦੇ ਦਰਿਆ ਵਗਣ ਦਾ, ਇੱਥੇ ਸਮੈਕੀਆਂ ਨੂੰ ਫੜਦੇ ਨਹੀਂ ਕੋਈ, ਇੱਥੇ ਹੱਲ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਉਹ ਸਮੈਕੀਏ ਮੁੜ ਕੇ ਮਗਰੇ ਉਹਨਾਂ ਦੀ ਮਦਦ ਕਰਨ ਚਲੇ ਜਾਂਦੇ ਆ ਤੇ ਵੇਖੋ ਕਾਹਦਾ ਇੱਥੇ ਹਾਲ ਆ।
ਅੱਜ ਜੀ ਅਸੀਂ 10 ਬੰਦੇ ਗਏ ਆ, ਇਹ 20 ਬੰਦੇ।